ਗੋਡੇ ਦਾ ਗਠੀਆ ਤਾਂ ਤੰਗ ਕਰਦਾ ਹੀ ਹੈ, ਪਰ ਆਪਣੇ ਗੋਡੇ ਦੀ ਬੈਕ ਸਾਈਡ ਤੇ ਇੱਕ ਗੱਠ ਬਣ ਜਾਂਦੀ ਹੈ, ਜਿਸ ਨੂੰ Baker's ਸਿਸਟ, ਪੋਪਲੀਟੀਅਲ ਸਿਸਟ ਕਿਹਾ ਜਾਂਦਾ ਹੈ। ਉਹ ਇੰਨਾ ਦਰਦ ਕਰਦੀ ਹੈ, ਨਾ ਗੋਡਾ ਚੰਗੀ ਤਰ੍ਹਾਂ ਮੁੜੇਗਾ, ਨਾ ਗੋਡਾ ਚੰਗੀ ਤਰ੍ਹਾਂ ਸਿੱਧਾ ਹੋਏਗਾ। ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਸੀਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਘਰ 'ਚ ਕਰੋਗੇ, ਪਰ ਉਦੋਂ ਪਹਿਲਾਂ ਸੇਕ ਦੇਣਾ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਇੱਕ ਕੋਈ ਵੀ ਹੌਟ ਪੈਕ ਲੈ ਲਓਗੇ, ਗਰਮ ਪਾਣੀ ਵਾਲੀ ਬੋਤਲ ਵਾਲਾ, ਔਰ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਗੋਡੇ ਦੀ ਬੈਕ ਸਾਈਡ ਤੇ ਇਦਾਂ ਸੇਕ ਦੇਣਾ ਹੈ, 20 ਮਿੰਟ ਸਵੇਰੇ, 20 ਮਿੰਟ ਸ਼ਾਮ। ਔਰ then ਪਹਿਲੀ ਕਸਰਤ ਤੁਹਾਨੂੰ ਦੱਸਣ ਲੱਗੇ ਆ, ਤੁਸੀਂ ਹੀਲ ਸਲਾਈਡ ਕਰਨੀ ਹੈ, ਅੱਡੀ ਘੜੀਸ ਕੇ ਆਉਣਾ, ਅੱਡੀ ਘੜੀਸ ਕੇ ਸਿੱਧੇ ਜਾਣਾ। ਇਹ ਹੋਗੀ ਪਹਿਲੀ ਕਸਰਤ, 15 ਤੋਂ 20 ਵਾਰ ਕਰੋ। ਫੋਮ ਰੋਲਰ ਲੈ ਲਓਗੇ, ਪੱਟ ਦੇ ਥੱਲੇ ਰੱਖੋਗੇ। ਮੰਨ ਲਓ ਸੱਜੇ ਗੋਡੇ ਦੇ ਨੀਚੇ ਪੋਪਲੀਟੀਅਲ ਸਿਸਟ ਹੈ, ਇਸ ਨੂੰ ਆਪਾਂ ਦੂਸਰੇ ਆਪਣੇ ਪੈਰ ਤੇ ਰੱਖ ਦੇਣਾ ਔਰ ਇਸ ਨੂੰ ਆਪਾਂ ਦੱਬਾਂਗੇ। 1, 2, 3, 15 ਵਾਰੀ ਦੱਬੋ, ਫਿਰ ਆਰਾਮ ਕਰੋ। ਇਸ ਦੇ ਲਾਓ 4 ਸੈੱਟ। ਉਦੋਂ ਬਾਅਦ ਜਿਹੜੀ ਕਸਰਤ ਕਰਨੀ ਹੈ, ਮੰਨ ਲਓ ਆਪਣੀ ਸੱਜੀ ਲੱਤ ਤੇ ਪੋਪਲੀਟੀਅਲ ਸਿਸਟ ਹੈ ਔਰ ਗੱਠ ਹੈ, ਇਸ ਨੂੰ ਆਪਾਂ ਬਿਲਕੁਲ ਬੈੱਡ ਦੇ ਥੱਲੇ ਲੈ ਜਾਣਾ ਔਰ ਦੂਸਰੇ ਪੈਰ ਦੀ ਮਦਦ ਨਾਲ ਆਪਾਂ ਪਿੱਛੋਂ ਇਸ ਨੂੰ ਇਦਾਂ ਦੱਬਾਂਗੇ। 1, 2, 3, 15 ਵਾਰੀ ਦੱਬਾਂਗੇ, ਫਿਰ ਆਪਾਂ ਆਰਾਮ ਕਰਾਂਗੇ। ਇਸ ਦੇ ਤੁਸੀਂ 3 ਸੈੱਟ ਲਾਓ। ਤਿੰਨੋਂ ਕਸਰਤਾਂ ਨਾਲ ਸੇਕ ਕਰੋਗੇ, ਗੱਠ ਜੋ ਬਣੀ ਹੈ ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।